ਇਸ ਮੌਕੇ ਤੇ ਠੰਡੇ ਮਿੱਠੇ ਜਲ ਦੀ ਵੀ ਛਬੀਲ ਲਗਾਈ ਗਈ ਹੈ ਔਰ ਤੁਸੀਂ ਦੇਖ ਪਾ ਰਹੇ ਹੋ ਕਿ ਸੇਵਾਦਾਰ ਜਿਹੜੇ ਆ, ਬਖੂਬੀ ਜਿਹੜੀ ਆ ਉਹ ਸੇਵਾ ਨਿਭਾ ਰਹੇ ਨੇ। ਔਰ ਇੱਧਰ ਜਿਹੜੀ ਆ ਕਿ ਉਹ ਬਰਤਨਾਂ ਦੀ ਸੇਵਾ ਜਿਹੜੀ ਆ, ਉਹ ਬੱਚੇ ਵੀ ਤੁਸੀਂ ਦੇਖ ਪਾ ਰਹੇ ਹੋ ਕਰ ਰਹੇ ਨੇ। ਤੇ ਬਰਤਨਾਂ ਦੀ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਆ। ਔਰ ਸਾਡੀ ਕੋਸ਼ਿਸ਼ ਆ ਕਿ ਅਸੀਂ ਤੁਹਾਨੂੰ ਪੂਰੀ ਦੀ ਪੂਰੀ ਵੀਡੀਓ ਦਿਖਾਈਏ। ਔਰ ਲੰਗਰ ਹਾਲ ਜਿਹੜੇ ਆ, ਝੂਲੇ ਵਗੈਰਾ ਤੁਸੀਂ ਦੇਖ ਸਕਦੇ ਹੋ ਕਿ ਇਸ ਮੇਲੇ ਦੇ ਵਿੱਚ ਲੱਗੇ ਹੋਏ ਨੇ ਔਰ ਬੱਚੇ ਜਿਹੜੇ ਆ ਕਿ ਉਹ ਇਸ ਮੇਲੇ ਦਾ ਆਨੰਦ ਲੈ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਹਰ ਇੱਕ ਸੀਨ, ਹਰ ਇੱਕ ਜਿਹੜਾ ਦ੍ਰਿਸ਼ ਆ, ਉਹ ਦਿਖਾਈਏ। ਔਰ ਦੇਖ ਪਾ ਰਹੇ ਹੋ ਤੁਸੀਂ ਮੇਲੇ ਦੇ ਉੱਪਰ। ਔਰ ਬੱਚਿਆਂ ਦਾ ਮਨੋਰੰਜਨ ਲਈ ਵੀ ਕਹਿ ਸਕਦੇ ਹੋ, ਕਸਰਤ ਦੀ ਕਸਰਤ ਹੈਗੀ ਆ, ਉਹ ਵੀ ਜਿਹੜੇ ਆ ਇਸ ਮੌਕੇ ਦੇ ਉੱਪਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੀ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499।
जितना दिया सरकार ने मुझको उतनी मेरी औकात नहीं, जितना दिया सरकार ने मुझको उतनी मेरी औकात नहीं, जितना दिया सरकार ने मुझको उतनी मेरी औकात नहीं। ये तो करम है आपका वरना, ये तो करम है आपका वरना, मुझमें तो कोई बात नहीं, ਕਰਮ ਕਰੇ ਤੇ ਮੁਰਸ਼ਿਦ ਪੱਲੇ ਭਰ ਜਾਂਦੇ ਹੋ। ਦੇ ਮੇਰੀ ਵੀ ਝੋਲੀ ਭਰ ਦੇਵੇਂ, ਕਿਹੜਾ ਤੇਰਾ ਖਜ਼ਾਨਾ ਮੁੱਕ ਚੱਲਿਆ। ਤੇਰੀ ਝੋਲੀ ਭਰ ਦੇਵੇਂ, ਤੇਰਾ ਖਜ਼ਾਨਾ ਮੁੱਕ ਚੱਲਿਆ। ਦੇ ਮੇਰੀ ਵੀ ਝੋਲੀ ਭਰ ਦੇਵੇਂ, ਕਿਹੜਾ ਤੇਰਾ ਖਜ਼ਾਨਾ ਮੁੱਕ ਚੱਲਿਆ। ਤੇਰੀ ਵੀ ਝੋਲੀ ਭਰ ਦੇਵੇਂ, ਕਿਹੜਾ ਤੇਰਾ ਖਜ਼ਾਨਾ ਮੁੱਕ ਚੱਲਿਆ। ਤੇਰਾ ਫੈਜ਼ ਨਾ ਮੁੱਕਿਆ ਵਾ ਸਖੀਆ, ਫੈਜ਼ ਨਾ ਮੁੱਕਿਆ ਵਾ ਸਖੀਆ, ਮੰਗ ਕੇ ਜ਼ਮਾਨਾ ਮੁੱਕ ਚੱਲਿਆ। ਕਰਮ ਕਰੇ ਤੇ ਮੁਰਸ਼ਿਦ ਪੱਲੇ ਭਰ ਜਾਂਦੇ ਹੋ। ਕਰਮ ਕਰੇ ਤੇ ਮੁਰਸ਼ਿਦ ਪੱਲੇ ਭਰ ਜਾਂਦੇ, ਪੱਲੇ ਭਰ ਜਾਂਦੇ। निस्बत मिली है जब से मुझको तेरे नाम की, निस्बत मिली है जब से मुझको तेरे नाम की। ਹਾਂ, निस्बत मिली है जब से मुझको तेरे नाम की। ਨਿਸਬਤ ਕਹਿੰਦੇ ਆ ਜੀ ਕਿਸੇ ਦੇ ਲੜ ਲੱਗਣ ਨੂੰ। ਤੇ ਜਦ ਤੋਂ ਮੈਂ ਤੇਰੇ ਲੜ ਲੱਗਿਆ ਆ ਤੇ ਕਿਹੜੀ ਕਿਹੜੀ ਤਬਦੀਲੀ ਆਈ ਹੈ। ਨਿਸਬਤ ਮਿਲੀ ਹੈ ਜਬ ਮੇਰੇ ਗਮਖਾਰ ਦਿੰਦੇ ਨੇ,
ਦਿਲਾਸੇ ਪਿਆਰ ਦੇ ਤੈਨੂੰ ਮੇਰੇ ਗਮਖਾਰ
ਕਰਮ ਕਰਦੇ ਨੇ ਜਿਸ ਵੇਲੇ, ਕਰਮ ਕਰਦੇ ਨੇ ਜਿਸ ਵੇਲੇ, ਉਹ ਨਸਲਾਂ ਤਾਰ ਦਿੰਦੇ ਨੇ, ਦੀਵਾਨੇ ਜੋ ਵੀ ਮੰਗਦੇ ਨੇ ਮੇਰੀ ਸਰਕਾਰ। ਕਰਮ ਕਰਦੇ ਨੇ ਜਿਸ ਵੇਲੇ, ਉਹ ਨਸਲਾਂ ਤਾਰ ਦਿੰਦੇ ਨੇ, ਦੀਵਾਨੇ ਜੋ ਵੀ ਮੰਗਦੇ ਨੇ ਮੇਰੀ ਸਰਕਾਰ ਦਿੰਦੇ ਨੇ, ਦੀਵਾਨੇ ਜੋ ਵੀ ਮੰਗਦੇ ਨੇ ਮੇਰੀ ਸਰਕਾਰ ਦਿੰਦੇ ਨੇ। ਕਸਮ ਰੱਬ ਦੀ ਮੁਰਸ਼ਿਦ ਦੇ ਨਾਮ ਤੋਂ ਵਿਕ ਜਾਂਦੇ ਦੀਵਾਨੇ।
ਕਸਮ ਰੱਬ ਦੀ ਮੁਰਸ਼ਿਦ ਦੇ ਨਾਮ ਤੋਂ ਵਿਕ ਜਾਂਦੇ ਦੀਵਾਨੇ।
ਕਸਮ ਰੱਬ ਦੀ ਮੁਰਸ਼ਿਦ ਦੇ ਨਾਮ ਤੋਂ ਵਿਕ ਜਾਂਦੇ ਦੀਵਾਨੇ।
ਕਸਮ ਰੱਬ ਦੀ ਮੁਰਸ਼ਿਦ ਦੇ ਨਾਮ ਤੋਂ ਵਿਕ ਜਾਂਦੇ ਦੀਵਾਨੇ।
ਹਾਂ, ਸਾਧ ਸੰਗਤ ਜੀ, ਕਸਮ ਰੱਬ ਦੀ ਮੁਰਸ਼ਿਦ ਦੇ ਨਾਮ ਤੋਂ ਵਿਕ ਜਾਂਦੇ ਦੀਵਾਨੇ। ਤੇ ਜਿਹੜੇ ਰੱਬ ਦੇ ਨਾਮ ਨੂੰ ਤੁਰ ਪੈਂਦੇ ਨੇ, ਜਿਹੜੇ ਉਹਨਾਂ ਸਰਕਾਰਾਂ ਦੇ ਲੜ ਲੱਗ ਜਾਂਦੇ ਨੇ, ਜਿਹੜੇ ਉਹਨਾਂ ਵਿਕ ਜਾਂਦੇ ਨੇ, ਤੇ ਉਹਨਾਂ ਤੇ ਵੀ ਕਿਹੜੀ ਤਬਦੀਲੀ ਆਂਦੀ? ਤੇ ਸਰਕਾਰਾਂ ਅੱਗੇ ਆਪਣਾ ਫਰਜ਼ ਨਿਭਾਉਂਦੀਆਂ ਕਿਹੜਾ? ਕਸਮ ਰੱਬ
ਦੀ ਮੁਰਸ਼ਿਦ ਦੇ ਨਾਮ ਤੋਂ ਵਿਕ ਜਾਂਦੇ ਦੀਵਾਨੇ।
ਉਹ ਕੁਝ ਵੀ ਕੋਲ ਨਹੀਂ ਰੱਖਦੇ,
ਕੁਝ ਵੀ ਕੋਲ ਨਹੀਂ ਰੱਖਦੇ,
ਉਹ ਕੁਝ ਵੀ ਕੋਲ ਨਹੀਂ ਰੱਖਦੇ,
ਕੁਝ ਵੀ ਕੋਲ ਨਹੀਂ ਰੱਖਦੇ,
ਉਹ ਸਭ ਕੁਝ ਵਾਰ ਦਿੰਦੇ ਨੇ,
ਕੁਝ ਵੀ ਕੋਲ ਨਹੀਂ ਰੱਖਦੇ, ਸਭ ਕੁਝ ਵਾਰ ਦਿੰਦੇ ਨੇ।
ਕਰਮ ਕਰਦੇ ਨੇ ਜਿਸ ਵੇਲੇ,
ਕਰਦੇ ਨੇ ਜਿਸ ਵੇਲੇ,
ਕਰਮ ਕਰਦੇ ਨੇ ਜਿਸ ਵੇਲੇ, ਉਹ ਨਸਲਾਂ ਤਾਰ ਤਾਰ ਦਿੰਦੇ ਨੇ, ਦੀਵਾਨੇ ਜੋ ਵੀ ਮੰਗਦੇ ਨੇ ਮੇਰੀ ਸਰਕਾਰ ਦੇ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ, ਦੀਵਾਨੇ ਜੋ ਵੀ ਮੰਗਦੇ ਨੇ ਮੇਰੀ ਸਰਕਾਰ ਦਿੰਦੇ ਨੇ। ਕਰਮ ਕਰਦੇ ਨੇ ਜਿਸ ਵੇਲੇ,
ਕਰਦੇ ਨੇ ਜਿਸ ਵੇਲੇ,
ਉਹ ਨਸਲਾਂ ਤਾਰ ਦਿੰਦੇ ਨੇ, ਦੀਵਾਨੇ ਜੋ ਵੀ ਮੰਗਦੇ ਨੇ
ਮੇਰੀ ਸਰਕਾਰ ਦਿੰਦੇ ਨੇ,
ਜਦੋਂ ਤੋਂ ਮੈਂ ਹਾਜ਼ਰੀ ਲਗਾ ਰਿਹਾ, ਸਾਰੀ ਸੰਗਤ ਬੜਾ ਚੁੱਪ ਚੁੱਪ ਬੈਠੀ ਹੈ। ਆਪਾਂ ਸਰਕਾਰਾਂ ਦੇ ਦਰ ਤੇ ਆਏ ਤੇ ਖੁਸ਼ ਹੋ ਕੇ ਜਰਾ ਹਾਜ਼ਰੀ ਆਪਾਂ ਵੀ ਲਗਾਈਏ। ਕੀ ਕਹਿਣਾ? ਉਹ ਮਿੱਠੀ ਮਿੱਠੀ ਤਾਲੀ ਲਾ ਕੇ,
ਮਿੱਠੀ ਮਿੱਠੀ ਤਾਲੀ ਲਾ
ਸੰਗਤ ਬਾਬਾ ਜੀ ਇੱਧਰੋਂ ਤੁਸੀਂ ਵੀ। ਮਿੱਠੀ ਮਿੱਠੀ ਤਾਲੀ ਲਾ ਕੇ,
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 ਉਹ ਗੁਣਗਾਨ ਕਰਾਂਗੇ। ਮਿੱਠੀ ਮਿੱਠੀ ਤਾਲੀ ਲਾ ਕੇ, ਉਹ ਗੁਣਗਾਨ ਕਰਾਂਗੇ। ਮਿੱਠੀ ਮਿੱਠੀ ਤਾਲੀ ਲਾ ਕੇ, ਉਹ ਗੁਣਗਾਨ ਕਰਾਂਗੇ।
ਮੇਰੇ ਮੁਸ਼ਕਿਲਾਂ ਦਾ ਬਾਬਾ ਮੇਰੇ ਹੱਲ ਕਰ ਦੇ।
ਮੁਸ਼ਕਿਲਾਂ ਦਾ ਬਾਬਾ ਮੇਰਾ ਹੱਲ ਕਰ ਦੇ।
ਓ ਮੇਰੀ ਮੁਸ਼ਕਿਲਾਂ ਦਾ ਦਾਤਾ ਮੇਰੇ ਹੱਲ ਕਰ ਦੇ।
ਮੁਸ਼ਕਿਲਾਂ ਦਾ।
ਪਿੰਡ ਮਾਹਲ ਖੁਰਦ ਧੰਨ ਧੰਨ ਬਾਬਾ ਜੱਸੂ ਜੀ ਦੇ ਅਸਥਾਨ ਤੇ ਜਿਹੜਾ ਆ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਉਹ ਸਾਲਾਨਾ ਜੋੜ ਮੇਲਾ ਜਿਹੜਾ ਉਹ ਮਨਾਇਆ ਜਾ ਰਿਹਾ ਆ। ਔਰ ਇਹ ਤੁਸੀਂ ਅਸਥਾਨ ਜਿਹੜਾ ਆ ਉਹ ਦੇਖ ਪਾ ਰਹੇ ਹੋ। ਸੰਗਤਾਂ ਵੀ ਜਿਹੜੀਆਂ ਨੇ ਉਹ ਇਸ ਮੌਕੇ ਤੇ ਸ਼ਰਧਾਲੂ ਜੋ ਨੇ ਬੈਠੇ ਹੋਏ ਨੇ। ਇਹ ਜਿਹੜਾ ਅਸਥਾਨ ਹੈ, ਇਹ ਆ ਧੰਨ ਧੰਨ ਬਾਬਾ ਜੱਸੂ ਜੀ ਦਾ, ਜਿੱਥੇ ਕਿ ਹਰ ਸਾਲ ਜਿਹੜਾ ਸਾਲਾਨਾ ਜੋੜ ਮੇਲਾ ਇਹ ਮਨਾਇਆ ਜਾਂਦਾ ਆ ਜੀ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਜਿੰਨੇ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਨੇ ਜਾਂ ਖਬਰਾਂ ਆ ਜਾਂ ਗਤੀਵਿਧੀਆਂ ਹੁੰਦੀਆਂ ਨੇ, ਉਹ ਤੁਹਾਨੂੰ Nawanshahr Doaba YouTube channel ਤੇ ਅਸੀਂ ਦਿਖਾਉਂਦੇ ਰਹੀਏ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਧੰਨ ਧੰਨ ਬਾਬਾ ਜੱਸੂ ਜੀ ਦੇ ਸਾਲਾਨਾ ਜੋੜ ਮੇਲੇ ਦੀ ਇਹ ਵਿਸ਼ੇਸ਼ ਰਿਪੋਰਟ। ਔਰ ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਰਿਪੋਰਟ ਤੁਹਾਡੇ ਤੱਕ ਪਹੁੰਚ। ਤੁਸੀਂ ਸੇਵਾਦਾਰ ਦੇਖ ਪਾ ਰਹੇ ਹੋ, ਬਖੂਬੀ ਸੇਵਾ ਜਿਹੜੀ ਉਹ ਨਿਭਾ ਰਹੇ ਨੇ। ਤਾਂ ਆਹ ਤੁਸੀਂ ਦੇਖ ਪਾ ਰਹੇ ਹੋ ਜਿਹੜਾ ਇੱਥੇ ਅਟੁੱਟ ਲੰਗਰ ਜਿਹੜਾ ਆ ਉਹ ਜਲੇਬੀਆਂ ਦਾ ਤੇ ਜਿਹੜਾ ਆ ਅਟੁੱਟ ਲੰਗਰ ਵਰਤਾਇਆ ਜਾ ਰਿਹਾ। ਜਿਹੜੇ ਇੱਥੇ ਦੇ ਸੇਵਾਦਾਰ ਨੇ ਉਹ ਆਪਣੀ ਬਖੂਬੀ ਸੇਵਾ ਜਿਹੜੀ ਆ ਨਿਭਾ ਰਹੇ ਨੇ, ਤੁਸੀਂ ਦੇਖ ਪਾ ਰਹੇ ਹੋ। ਔਰ ਸੇਵਾਦਾਰ ਜਿਹੜੇ ਆ ਅੰਦਰ ਇੱਥੇ ਬੈਠੇ ਹੋਏ ਨੇ, ਉਹ ਸੇਵਾ ਨਿਭਾ ਰਹੇ ਨੇ। ਆਹ ਤੁਸੀਂ ਦੇਖ ਪਾ ਰਹੇ ਹੋ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਅਟੁੱਟ ਲੰਗਰ ਜਿਹੜਾ ਆ ਉਹ ਤੁਸੀਂ ਦੇਖ ਪਾ ਰਹੇ ਹੋ, ਵਰਤਾਇਆ ਜਾ ਰਿਹਾ ਆ। ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਜਿਹੜੀ ਆ ਉਹ ਸੇਵਾ ਨਿਭਾ ਰਹੇ ਨੇ। ਔਰ ਆਹ ਤੁਸੀਂ ਦੇਖ ਪਾ ਰਹੇ ਹੋ ਅਟੁੱਟ ਲੰਗਰ ਜਿਹੜਾ ਆ ਇਹ ਵਰਤਾਇਆ ਜਾ ਰਿਹਾ ਆ। ਸੇਵਾਦਾਰ ਵੀ ਬਖੂਬੀ ਸੇਵਾ ਨਿਭਾ ਰਹੇ ਨੇ। ਔਰ Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਅਸੀਂ ਤੁਹਾਨੂੰ ਹਰ ਇੱਕ ਗਤੀਵਿਧੀ ਜਿਹੜੀ ਆ Nawanshahr Doaba YouTube channel ਤੇ ਦਿਖਾਈਏ। ਔਰ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਹਾਲ ਜਿਹੜਾ ਆ ਖਚਾ ਖਚ ਜਿਹਨੂੰ ਕਹਿੰਦੇ ਆ ਕਿ ਭਰਿਆ ਹੋਇਆ ਹੈ। ਸਾਡੇ ਕਾਫੀ ਮਸ਼ਹੂਰ ਨੇ ਜਿਹੜੇ ਕਬੱਡੀ ਦੇ, ਜਦੋਂ ਵੀ ਕੋਈ ਮੈਚ ਹੁੰਦੇ ਸੀ ਉੱਥੇ ਕਮੈਂਟਰੀ ਜਿਹੜੀ ਆ ਉਹ ਇਹਨਾਂ ਦੀ ਹੋਈ ਹੁੰਦੀ ਸੀ।
ਔਰ ਆਹ ਤੁਸੀਂ ਮੇਲੇ ਦਾ ਜਿਹੜਾ ਆ ਪੂਰਾ ਦ੍ਰਿਸ਼ ਜਿਹੜਾ ਦੇਖ ਪਾ ਰਹੇ ਹੋ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿੱਥੋਂ ਤੱਕ ਵੀ ਨਜ਼ਰ ਜਾਂਦੀ ਆ, ਦੂਰ ਦੂਰ ਤੱਕ ਜਿਹੜਾ ਆ ਕਿ ਮੇਲੇ ਦੇ ਉੱਪਰ ਜਿਹੜੀਆਂ ਖੂਬ ਰੌਣਕਾਂ ਜਿਹੜੀਆਂ ਆ ਉਹ ਲੱਗੀਆਂ ਹੋਈਆਂ ਨੇ। ਜੀ, ਆਹ ਮੇਲੇ ਦੇ ਬਾਰੇ ਵਿੱਚ ਦੱਸੋ ਜੀ।
ਇਹ ਮੇਲਾ ਸਾਡੇ ਬਜ਼ੁਰਗਾਂ ਦਾ ਹਰ ਸਾਲ ਦੀ ਤਰ੍ਹਾਂ ਹੁੰਦਾ ਆ ਤੇ ਹਾੜ੍ਹ ਦੇ 15, 16 ਸਾਲਾਨਾ ਜੋੜ ਮੇਲਾ ਹੋ ਰਿਹਾ ਹੈ। ਬਾਕੀ ਕਮੇਟੀ ਮੈਂਬਰ ਵੀ, ਸੇਵਾਦਾਰ ਜੋ ਵੀ ਆ, ਸਾਰੇ ਆਪਣੀ ਸੇਵਾ ਨਿਭਾ ਰਹੇ ਆ ਤੇ ਮੁੱਖ ਸੇਵਾਦਾਰ ਸਾਡੇ ਯੋਗਰਾਜ ਜੀ, ਉਹ ਵੀ ਆਪਣੀ ਸੇਵਾ ਨਿਭਾ ਰਹੇ ਆ ਤੇ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਇਹ ਮੇਲੇ ਲੱਗਦੇ ਰਹਿਣ ਤੇ ਬਾਬਾ ਜੱਸੂ ਜੀ ਸਾਰੇ ਆਪੇ ਹੀ ਮੇਲੇ ਲਵਾਉਂਦੇ ਆ ਤੇ ਬਾਕੀ ਸਾਰੇ ਪਰਮਾਤਮਾ ਸਾਰੀ ਸੰਗਤ ਨੂੰ ਚੜ੍ਹਦੀ ਕਲਾ ਰੱਖੇ।
ਇਹ ਪੱਕੀ ਤਰੀਕ ਕਿਹੜੀ ਆ?
ਪੱਕੀ ਤਰੀਕ ਜਿਹੜੀ ਆ,
ਦੇਸੀ ਵੀ ਦੱਸ ਸਕਦੇ ਆ ਕੋਈ।
ਹਾੜ੍ਹ ਦੇ 15 ਤੇ 16, ਜਿਹੜੀ ਦੂਸਰੀ ਤਰੀਕ ਆ ਉਹ 28 ਤੇ 29 ਤਰੀਕ, ਠੀਕ ਹੈ ਜੀ, ਉਸ ਦਿਨ ਮਨਾਇਆ ਜਾ ਰਿਹਾ ਹੈ। 2 ਦਿਨ ਮੇਲਾ ਇੱਥੇ ਪੂਰੇ ਧੂਮ-ਧਾਮ ਨਾਲ ਮਨਾਇਆ ਜਾਂਦਾ ਆ। ਸ਼ੀਮਾਨ ਸਾਰੇ ਪਰਿਵਾਰ ਰਲ ਮਿਲ ਕੇ ਮੇਲੇ ਨੂੰ ਨਿਭਾ ਰਹੇ ਆ।
ਠੀਕ ਹੈ।
ਤੇ ਮੈਂ ਲਿਆਉਣਾ, ਰੋਟੀ ਖਾ ਕੇ ਜਾਣਾ।
ਦੇਖ ਸਕਦੇ ਆ ਕਿ ਸੇਵਾਦਾਰ ਜਿਹੜੇ ਆ ਹਰ ਸਾਲ ਜਿਹੜੇ ਆ ਉਹ ਬਖੂਬੀ ਜਿਹੜੀ ਆ ਇਹ ਸੇਵਾ ਜਿਹੜੀ ਆ ਇੱਥੇ ਇਹ ਨਿਭਾਉਂਦੇ ਨੇ, ਤੁਸੀਂ ਦੇਖ ਪਾ ਰਹੇ ਹੋ।
ਕਰਨ ਸਲਾਮਾਂ ਫਰਿਸ਼ਤੇ, ਸਲਾਮਾਂ ਫਰਿਸ਼ਤੇ।
ਔਰ ਆਹ ਤੁਸੀਂ ਦੇਖ ਪਾ ਰਹੇ ਹੋ ਜਿਹੜੇ ਸੇਵਾਦਾਰ ਹੈਗੇ ਆ, ਉਹ ਬਖੂਬੀ ਜਿਹੜੀ ਆ ਸੇਵਾ ਨਿਭਾ ਰਹੇ ਨੇ। ਔਰ ਆਹ ਤੁਸੀਂ ਦੇਖ ਪਾ ਰਹੇ ਹੋ ਕਿ ਮੇਲੇ ਦੇ ਵਿੱਚ ਜਿਹੜਾ ਆ ਕਿੰਨਾ ਰਸ਼ ਹੈਗਾ ਆ ਔਰ ਦੂਰ ਦੂਰ ਤੱਕ ਜਿੱਥੇ ਵੀ ਨਜ਼ਰ ਜਾਂਦੀ ਆ, ਤੁਸੀਂ ਦੇਖ ਸਕਦੇ ਹੋ ਸੰਗਤ ਹੀ ਸੰਗਤ ਨਜ਼ਰ ਆ ਰਹੀ ਆ।
ਔਰ ਇਹ ਜਿਹੜਾ ਸਾਲਾਨਾ ਜੋੜ ਮੇਲਾ ਆ, ਹਰ ਸਾਲ ਪਿੰਡ ਮਾਹਲ ਖੁਰਦ ਜਿਹੜਾ ਆ, ਧੰਨ ਧੰਨ ਬਾਬਾ ਜੱਸੂ ਜੀ ਦੇ ਅਸਥਾਨ ਤੇ ਜਿਹੜਾ ਇਹ ਮਨਾਇਆ ਜਾਂਦਾ ਆ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਜੋ ਵੀ ਸ਼ਰਧਾਲੂ ਸੰਗਤਾਂ ਇਸ ਮੇਲੇ ਵਿੱਚ ਆਏ ਹੋਏ ਨੇ, ਉਹ ਤੁਹਾਨੂੰ ਇੱਕ ਇੱਕ ਦ੍ਰਿਸ਼ ਜਿਹੜਾ ਦਿਖਾਇਆ ਜਾਵੇ। ਔਰ ਸਾਡੀ ਇੱਕ ਬੇਨਤੀ ਆ ਕਿ Nawanshahr Doaba YouTube channel ਨੂੰ ਵੀਡੀਓ ਮਿਲਦੇ ਸਾਰ, ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਤੁਸੀਂ ਦੇਖ ਪਾ ਰਹੇ ਹੋ ਇਹ ਲੰਗਰ ਹਾਲ ਦਾ ਜਿਹੜਾ ਦ੍ਰਿਸ਼ ਆ ਔਰ ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ। ਹਾਲ ਜਿਹੜਾ ਆ ਖਚਾ ਖਚ ਜਿਹੜਾ ਉਹ ਹਾਲ, ਲੰਗਰ ਹਾਲ ਆ, ਉਹ ਭਰਿਆ ਹੋਇਆ ਆ। ਦੀ ਛਬੀਲ ਲੱਗੀ ਹੋਈ ਆ ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਇੱਕ ਇੱਕ ਦ੍ਰਿਸ਼ ਜਿਹੜਾ ਇਸ ਮੇਲੇ ਦਾ ਉਹ ਦਿਖਾਇਆ ਜਾਵੇ। ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ। ਔਰ ਸਾਡੀ ਕੋਸ਼ਿਸ਼ ਆ ਕਿ ਇੱਕ ਇੱਕ ਦ੍ਰਿਸ਼ ਤੁਹਾਨੂੰ ਇਸ ਮੇਲੇ ਦਾ ਜਿਹੜਾ ਅਸੀਂ ਦਿਖਾਈਏ। ਇੱਕ ਰਿਕਵੈਸਟ ਵੀ ਹੈ ਕਿ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਮੇਲੇ ਦੀ ਜਾਂ ਕਿਸੇ ਵੀ ਪ੍ਰੋਗਰਾਮ ਦੀ ਕਵਰੇਜ ਕਰਾਉਣ ਲਈ 98763 79499 ਤੇ ਤੁਸੀਂ ਫੋਨ ਕਰ ਸਕਦੇ ਹੋ।
ਅਸੀਂ ਉੱਡਦੇ ਆਸਰੇ ਤੇਰੇ, ਸਭ ਅਸੀਂ ਉੱਡਦੇ ਆਸਰੇ ਤੇਰੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ। ਭਵ ਸਾਗਰ ਦੇ ਡੂੰਘੇ ਪਾਣੀ, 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 ਡੁੱਬ ਨਾ ਜਾਵੇ ਵਿੱਚ ਜ਼ਿੰਦਗਾਨੀ, ਡੁੱਬ ਨਾ ਜਾਵੇ ਵਿੱਚ ਜ਼ਿੰਦਗਾਨੀ, ਡੁੱਬ ਨਾ ਜਾਵੇ ਵਿੱਚ ਜ਼ਿੰਦਗਾਨੀ, ਡੁੱਬ ਨਾ ਜਾਵੇ ਵਿੱਚ ਜ਼ਿੰਦਗਾਨੀ। ਸਦਾ ਰੱਖਿਓ ਨਾਮ ਦੇ ਡੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਔਰ ਤੁਸੀਂ ਦੇਖ ਪਾ ਰਹੇ ਹੋ ਜਿਹੜੇ ਬਾਜ਼ਾਰ ਹੈਗੇ ਆ, ਇਹ ਪਿੰਡ ਮਾਹਲ ਖੁਰਦ ਜਿਹੜਾ ਆ, ਸਾਲਾਨਾ ਜੋੜ ਮੇਲਾ ਜਿਹੜਾ ਮਨਾਇਆ ਜਾਂਦਾ ਆ, ਤੁਹਾਨੂੰ ਇੱਕ ਬਾਜ਼ਾਰ ਦਾ ਵੀ ਦ੍ਰਿਸ਼ ਜਿੱਥੋਂ ਤੱਕ ਨਜ਼ਰ ਜਾਂਦੀ ਹੈਗੀ ਆ, ਦੂਰ ਤੱਕ ਜਿਹੜੀ ਆ ਖਰੀਦੋ ਫਰੋਖਤ ਜਿਹੜੇ ਆ ਉਹ ਕਰ ਰਹੇ ਨੇ। ਔਰ ਜਿੱਥੋਂ ਤੱਕ ਵੀ ਤੁਹਾਡੀ ਨਜ਼ਰ ਜਾਏਗੀ, ਉੱਥੇ ਤੱਕ ਤੁਹਾਨੂੰ ਦੁਕਾਨਾਂ ਹੀ ਦੁਕਾਨਾਂ ਨਜ਼ਰ ਆਉਣਗੀਆਂ, ਖਰੀਦਦਾਰੀ ਜਿਹੜੀ ਆ ਕਰਦੇ ਆ ਉਹ ਤੁਹਾਨੂੰ ਨਜ਼ਰ ਆਉਣਗੇ। ਔਰ ਸਾਡੀ ਇੱਕ ਬੇਨਤੀ ਆ ਕਿ Nawanshahr Doaba YouTube channel ਨੂੰ ਵੀਡੀਓ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਦੂਰ ਦੂਰ ਤੱਕ ਜਿੱਥੇ ਤੱਕ ਵੀ ਨਜ਼ਰ ਜਾਏਗੀ, ਤੁਸੀਂ ਦੇਖ ਪਾ ਰਹੇ ਹੋ ਕਿ ਇੱਕ ਬਾਜ਼ਾਰ ਜਿਹੜਾ ਹੈ ਕਿ ਇੱਕ ਬਿੱਗ ਬਾਜ਼ਾਰ ਜਿਹਨੂੰ ਕਹਿ ਸਕਦੇ, ਵੱਡਾ ਬਾਜ਼ਾਰ ਦਾ ਰੂਪ ਜਿਹੜਾ ਹੈ, ਮੇਲਾ ਜਿਹੜਾ ਹੈ, ਇੱਥੇ ਇੱਕ ਕਿਸਮ ਦਾ ਇਹ ਬਾਜ਼ਾਰ ਲੱਗੇ ਹੋਏ ਨੇ। ਔਰ ਖਰੀਦ ਫਰੋਖਤ ਜਿਹੜੀ ਆ ਉਹ ਵਾਕਿਆ ਹੀ ਮੇਲੇ ਦੇ ਵਿੱਚ ਜਿਹੜਾ ਸਮਾਨ ਲੈਣਾ ਤੇ ਆਮ ਜਦੋਂ ਘਰਾਂ ਦੇ ਵਿੱਚ ਜਾਂ ਦੁਕਾਨਾਂ ਤੇ ਜਾ ਕੇ ਸਮਾਨ ਲੈਣਾ, ਉਹਦਾ ਇਹ ਮੇਲੇ ਦੇ ਵਿੱਚ ਸਮਾਨ ਲੈਣ ਦਾ ਇੱਕ ਨਜ਼ਾਰਾ ਹੀ ਇੱਕ ਵੱਖਰਾ ਹੁੰਦਾ ਆ।
ਫੌਜੀ ਦੇ ਸੋਹਣੇ ਪੀਰ ਦੇ ਨੈਣ ਵੇਖੇ। ਆਓ ਜੀ, ਸਰਕਾਰਾਂ ਦੇ ਕਦਮਾਂ 'ਚ ਇੱਕ ਲਾਸਟ ਹਾਜ਼ਰੀ।
ਔਰ ਦੇਖ ਪਾ ਰਹੇ ਹੋ ਹਰ ਤਰ੍ਹਾਂ ਦੇ ਜਿਹੜੇ ਆ ਇੱਥੇ ਇਹ ਦੁਕਾਨਾਂ ਜਿਹੜੀਆਂ ਹੈ, ਇਹ ਲੱਗੀਆਂ ਹੋਈਆਂ ਨੇ। ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ
ਅੱਗੇ ਦੀ ਜਗ੍ਹਾ ਬਣਾਓ ਮਾਤਾ ਦਾ ਮੰਦਰ। ਉਹ ਮੋਰੋਂ ਵਾਲੇ ਮਾਤਾ ਜਦ ਅਸੀਂ ਕਰਨ ਜਾਂਦਾ ਸਿੰਘਾਂ ਹੋਣ ਲੱਗ ਪਈਆਂ।
ਹਾਂ, ਚੰਗਾ ਲੱਗਿਆ ਤਾਂ ਤਾੜੀ ਮਾਰ ਦਿਓ ਜੀ ਇੱਕ ਵਾਰ। ਤੇ ਸਾਡੇ ਸਰਬੀ ਭਾਜੀ ਠੇਕੇਦਾਰ ਜੀ। ਭਾਵੇਂ ਕੱਲ ਕਰ ਦੇ, ਭਾਵੇਂ ਅੱਜ ਕਰ ਦੇ, ਭਾਵੇਂ ਕੱਲ ਕਰ ਦੇ, ਭਾਵੇਂ ਅੱਜ ਕਰ ਦੇ, ਭਾਵੇਂ ਅੱਜ ਕਰ ਦੇ, ਭਾਵੇਂ ਕੱਲ ਕਰ ਦੇ, ਭਾਵੇਂ ਅੱਜ ਕਰ ਦੇ, ਭਾਵੇਂ ਹੁਣੇ ਕਰ ਦੇ। ਮੇਰੇ ਮੁਸ਼ਕਿਲਾਂ ਦਾ ਦਾਤਾ, ਮੇਰਾ ਦਾਤਾ ਮੇਰੇ ਹੱਲ ਕਰ ਦੇ। ਮੁਸ਼ਕਿਲਾਂ ਦਾ ਦਾਤਾ ਮੇਰਾ ਹੱਲ ਕਰ ਦੇ। ਉਹ ਭਾਵੇਂ ਅੱਜ ਕਰ ਦੇ, ਭਾਵੇਂ ਕੱਲ ਕਰ ਦੇ, ਭਾਵੇਂ ਕੱਲ ਕਰ ਦੇ, ਭਾਵੇਂ ਅੱਜ ਕਰ ਦੇ, ਭਾਵੇਂ ਕੱਲ ਕਰ ਦੇ। ਸਾਨੂੰ ਰੋਜ਼ ਰੋਜ਼ ਕਹਿਣਾ ਨਹੀਂ ਉਹ ਚੰਗਾ ਲੱਗਦਾ, ਨਹੀਂ ਉਹ ਚੰਗਾ ਲੱਗਦਾ। ਝੋਲੀ ਅੱਡ ਕੇ ਮੈਂ ਸੋਹਣਾ ਨਹੀਂ ਉਹ ਚੰਗਾ ਲੱਗਦਾ। ਝੋਲੀ ਅੱਡ ਕੇ ਮੈਂ ਸੋਹਣਾ ਨਹੀਂ ਉਹ ਚੰਗਾ ਲੱਗਦਾ। ਉਹ ਮੇਰੇ ਕਰਮਾਂ ਦੇ ਸਿੱਧੇ ਸਾਰੇ ਹੱਲ ਕਰ ਦੇ। ਕਰਮਾਂ ਦੇ ਸਿੱਧੇ ਸਾਰੇ ਕਰ ਦੇ। ਭਾਵੇਂ ਅੱਜ ਕਰ ਦੇ, ਭਾਵੇਂ ਕੱਲ ਕਰ ਦੇ, ਭਾਵੇਂ ਅੱਜ ਕਰ ਦੇ। ਨਾਲ ਸਿਦਕ ਦੇ ਬਹਿ ਜਾ ਬੂਹੇ ਮੁਰਸ਼ਿਦ ਦੇ।
ਉਹ ਨਾਲ ਸਿਦਕ ਦੇ ਬਹਿ ਜਾ ਬੂਹੇ ਮੁਰਸ਼ਿਦ ਦੇ।
ਨਾਲ ਸਿਦਕ ਦੇ ਬਹਿ ਜਾ ਬੂਹੇ ਮੁਰਸ਼ਿਦ ਦੇ।
ਨਾਲ ਸਿਦਕ ਦੇ ਬਹਿ ਜਾ ਬੂਹੇ ਮੁਰਸ਼ਿਦ ਦੇ।
ਬੂਹੇ ਬੂਹੇ ਫਿਰਨ ਸਵਾਲੀ ਹਰ ਜਾਂਦੇ। ਓ ਬੂਹੇ ਬੂਹੇ ਫਿਰਨ ਸਵਾਲੀ ਹਰ ਜਾਂਦੇ। ਓ ਬੂਹੇ ਬੂਹੇ ਫਿਰਨ ਸਵਾਲੀ ਹਰ ਜਾਂਦੇ। ਓ ਬੂਹੇ ਬੂਹੇ ਫਿਰਨ ਸਵਾਲੀ ਹਰ ਜਾਂਦੇ। ਦੀਵਾਨੇ ਜੋ ਵੀ ਮੰਗਦੇ ਨੇ ਮੇਰੀ ਸਰਕਾਰ ਦੇ ਦੇਵੇ। ਦੀਵਾਨੇ ਜੋ ਵੀ ਮੰਗਦੇ ਨੇ ਮੇਰੀ ਸਰਕਾਰ ਦੇ ਦੇਵੇ। ਦੀਵਾਨੇ ਜੋ ਵੀ ਮੰਗਦੇ ਨੇ ਜੱਸੂ ਸ਼ਾਹ ਸਰਕਾਰ ਦੇ ਦੇਵੇ। ਜੋ ਵੀ ਮੰਗਦੇ ਨੇ ਜੱਸੂ ਸਰਕਾਰ ਦੇ ਦੇਵੇ। ਕਰਮ ਕਰਦੇ ਨੇ ਜਿਸ ਵੇਲੇ, ਕਰਮ ਕਰਦੇ ਨੇ ਜਿਸ ਵੇਲੇ, ਕਰਮ ਕਰਦੇ ਨੇ ਜਿਸ ਵੇਲੇ, ਕਰਮ ਕਰਦੇ ਨੇ ਦੀਵਾਨੇ ਜੋ ਵੀ ਮੰਗਦੇ ਨੇ ਮੇਰੀ ਸਰਕਾਰ ਦੇ ਦੇਵੇ। ਦੀਵਾਨੇ ਜੋ ਵੀ ਮੰਗਦੇ ਨੇ।
Nawanshahr Doaba YouTube channel, ਸੰਪਰਕ 9876379499।